ਆਹ ਦੇਖ ਲਓ ਬਾਈ, ਇੱਧਰ ਰਮਦਾਸੀਆਂ ਸਿੱਖਾਂ ਦੀ ਧਰਮਸ਼ਾਲਾ ਨਾਲੋਂ ਮਿੱਟੀ ਲਾਹਤੀ। ਆਹ ਮੀਂਹ ਪੈ ਗਿਆ, ਹੁਣ ਇੱਕ ਮੀਂਹ ਹੋਰ ਪੈ ਗਿਆ ਤੇ ਆਹ ਕੰਧ ਸਾਰੀ ਡਿੱਗ ਡਿੱਗ ਜੂਗੀ। ਅਸੀਂ ਪੰਚਾਇਤ ਨੂੰ ਤੇ ਸਰਪੰਚ ਨੂੰ ਬੇਨਤੀ ਕੀਤੀ ਸੀ ਵੀ ਆਹ ਦੋ ਦੋ ਫੁੱਟ ਮਿੱਟੀ, ਚਾਰ ਚਾਰ ਫੁੱਟ ਮਿੱਟੀ ਨਾਲ ਲਾਈ ਜਾਵੇ ਤੇ ਵੀ ਇਹ ਕੰਧ ਬਚ ਜੂਗੀ, ਠੀਕ ਹੈ। ਤੇ ਪੰਚਾਇਤ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਉਲਟਾ ਸਾਨੂੰ ਸਾਡੇ ਗਲ ਪੈਂਦੇ ਆ। ਤੇ ਉਹ ਦੇਖ ਲਓ ਕਿੱਥੋਂ ਆ ਵੀ ਬੰਨ ਮਾਰਤਾ, ਹੁਣ ਇਹਦੇ ਵਿੱਚ ਪਾਣੀ ਭਰ ਗਿਆ ਤੇ ਆ ਇੱਕ ਮੀਂਹ ਹੋਰ ਆ ਗਿਆ ਤੇ ਵੀ ਇਹ ਕੰਧ ਜਾ ਵੜੂਗੀ ਥੱਲੇ। ਜਿਹੜੀ ਚੀਜ਼ ਬਣਾਈ ਹੋਈ ਆ ਉਹਨੂੰ ਵੀ ਇਹ ਢਾਹ ਰਹੇ ਆ ਤੇ ਨਵਾਂ ਤਾਂ ਕੁਝ ਵੀ ਨਹੀਂ ਬਣਾਉਣਾ। ਉਹ ਦੇਖ ਲਓ ਉਧਰਲੀ ਸਾਈਡ ਵੀ ਉਧਰਲੀ ਸਾਈਡ ਮਿੱਟੀ ਲਾਈ ਗਈ ਆ, ਉਧਰਲੀ ਸਾਈਡ ਬੌਰੀਆਂ ਸਿੱਖਾਂ ਦੀ ਧਰਮਸ਼ਾਲਾ ਗਈ, ਠੀਕ ਹੈ। ਤੇ ਆਹ ਨਾਲੋਂ ਮਿੱਟੀ ਹੁਣ ਲਾਹੀ ਗਈ ਆ, ਇਹ ਵੱਧ ਤੋਂ ਵੱਧ ਦੋ ਦੋ ਫੁੱਟ ਮਿੱਟੀ ਸੀਗੀ ਸਾਰੀ, ਇਹ ਨਾਲੋਂ ਨਾਲੋਂ ਮਿੱਟੀ ਲਾਹੀ ਗਈ ਆ। ਤੇ ਆਹ ਮੌਕਾ ਆ ਕੇ ਅਗਲਾ ਦੇਖ ਸਕਦਾ। ਆਹ ਦੇਖ ਲਓ ਵੀ ਕੰਧ ਇਹ ਵੀ ਹੋਰ ਘੰਟੇ ਨੂੰ, ਅੱਧੇ ਘੰਟੇ ਨੂੰ ਡਿੱਗ ਪਏ, ਇਹ ਕੰਧ ਸਾਰੀ ਡਿੱਗ ਪਊਗੀ। ਇੱਧਰ ਬਾਥਰੂਮਾਂ ਨੂੰ ਵੀ ਬਹੁਤ ਨੁਕਸਾਨ ਹੋ ਸਕਦਾ, ਵੀ ਬਾਥਰੂਮ ਬਣੇ ਹੋਏ ਨੇ, ਉੱਤੋਂ ਸਾਨੂੰ ਹੋਰ ਹੀ ਗੱਲਾਂ ਸੁਣਾਉਂਦੇ ਆ।
ਆ ਇੱਥੋਂ ਤੱਕ ਪਾਣੀ ਪਹੁੰਚ ਗਿਆ ਜੀ, ਦੇਖੋ ਧਰਮਸ਼ਾਲਾ ਦੀ ਦੂਜੀ ਕੰਧ ਦੇ ਨਾਲ ਇੰਨਾ ਇੱਧਰ ਫਰਕ ਪੈ ਗਿਆ, ਸਾਰਾ ਗਿਆ। ਆਹ ਇੱਥੇ ਪਾਣੀ ਫਿਰਦਾ ਗਾ। ਉਹ ਦੇਖੋ ਜਾਂਦਾ ਇਹ ਇੱਥੋਂ ਹੀ ਦੇਖੋ ਜਾਂਦਾ ਪਾਣੀ।